ਸਤਿ ਸ਼੍ਰੀ ਅਕਾਲ ਜੀ, Harjap Organics ਵਿੱਚ ਸਵਾਗਤ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਬਾਰਾਮਾਸੀ ਨਿੰਬੂ ਦਾ ਬੂਟਾ ਹੈ ਤੇ ਇਸ ਬਾਰਾਮਾਸੀ ਨਿੰਬੂ ਤੇ ਆਪਾਂ ਨੇ ਏਅਰ ਲੇਅਰਿੰਗ ਕੀਤੀ ਸੀ, ਮਤਲਬ ਗੁੱਟੀ ਵਿਧੀ। ਆਪਾਂ ਨੇ ਪਹਿਲਾਂ ਵੀ ਇਹਦੇ ਤੋਂ ਇੱਕ ਦੋ ਬੂਟੇ ਬਣਾਏ ਆ ਤੇ ਇਸ ਵਾਰ ਆਪਾਂ ਨੇ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਜਿਹੜੀ ਗੁੱਟੀ ਵਿਧੀ ਆ ਉਹ ਲਾਈ ਸੀ ਤੇ ਫਲ ਵੀ ਦੇਖੋ ਕਿੰਨਾ ਵਧੀਆ ਆ ਰਿਹਾ ਜੀ। ਇਹਨੂੰ ਫਲ ਲੱਗਿਆ ਹੋਇਆ ਹੈ ਤੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਫੁੱਲ ਆ ਜਿਹੜਾ ਕਿੰਨਾ ਜਿਹੜਾ ਇਹਦੇ ਤੇ ਫੁੱਲ ਆ ਨਵਾਂ ਆ ਰਿਹਾ। ਦੇਖ ਸਕਦੇ ਹੋ ਤੁਸੀਂ, ਭਰਿਆ ਹੋਇਆ ਫੁੱਲਾਂ ਨਾਲ। ਦੇਖੋ ਫਲ ਬਹੁਤ ਜ਼ਿਆਦਾ ਇਹਦੇ ਤੇ ਆ ਰਿਹਾ ਹੈ। ਜਿਹੜਾ ਇਹ ਬੂਟਾ ਹੈ ਬਾਰਾਂ ਮਾਸੀ ਆ, ਦੇਖ ਸਕਦੇ ਹੋ ਤੁਸੀਂ ਕਿੰਨਾ ਇਹਦੇ ਤੇ ਫੁੱਲ ਆ ਰਿਹਾ ਜੀ। ਬਹੁਤ ਵਧੀਆ ਵੈਰਾਈਟੀ ਦਾ ਜਿਹੜਾ ਹੈ ਬੂਟਾ ਇਹ ਬਾਰਾਮਾਸੀ ਨਿੰਬੂ। ਤੇ ਇਹਦੇ ਤੇ ਇਹ ਤੁਹਾਨੂੰ ਦਿਖਾਉਣਾ ਕੀ ਆ, ਦਿਖਾਉਣਾ ਹੈਗਾ ਵੀ ਜਿਹੜੀ ਗੁੱਟੀ ਵਿਧੀ ਨਾਲ ਆਪਾਂ ਨੇ ਬੂਟਾ ਤਿਆਰ ਕੀਤਾ ਸੀਗਾ ਉਹ ਕਿੰਨਾ ਵਧੀਆ ਬੂਟਾ ਜਿਹੜਾ ਉਹ ਤਿਆਰ ਹੋਇਆ। ਇਹ ਆਪਾਂ ਨੇ ਲਾਈ ਸੀਗੀ ਜੀ, ਜਿਹੜੀ ਗੁੱਟੀ ਲਾਈ ਸੀ, ਏਅਰ ਲੇਅਰਿੰਗ ਕਿਹਾ ਜਾਂਦਾ ਹੈ ਇੰਗਲਿਸ਼ ਦੇ ਵਿੱਚ। ਤੇ ਆਹ ਦੇਖੋ ਜੀ, ਆਹ ਕੱਪ ਦੀ ਮਦਦ ਨਾਲ ਮੈਂ ਵੀਡੀਓ ਵੀ ਪਾਈ ਸੀ ਤੇ ਦੇਖ ਸਕਦੇ ਹੋ ਤੁਸੀਂ ਜੜ੍ਹਾਂ ਜਿਹੜੀਆਂ, ਆਹ ਦੇਖੋ ਇਹ ਜਿਹੜੀਆਂ ਜੜ੍ਹਾਂ ਹੈ ਕਿੰਨੀਆਂ ਵਧੀਆ ਜਿਹੜੀਆਂ ਜੜ੍ਹਾਂ ਹੈ ਇਹਦੇ ਤੇ ਆ ਰਹੀਆਂ। ਤੇ ਆਹ ਗਲਾਸ ਦੇ ਵਿੱਚ ਇਹ 'ਚ ਮਟੀਰੀਅਲ ਆਪਾਂ ਨੇ ਤਿਆਰ ਕੀਤਾ ਸੀਗਾ, ਦੋ ਤਿੰਨ ਚੀਜ਼ਾਂ ਪਾਈਆਂ ਸੀ, vermicompost, ਮਿੱਟੀ ਤੇ ਆਪਣਾ ਕੋਕੋ ਪੀਟ, ਉਹ ਪਾ ਕੇ ਆਪਾਂ ਨੇ ਇਹ ਏਅਰ ਲੇਅਰਿੰਗ ਆ ਜਿਹੜੀ ਇਹ ਲਾਈ ਸੀ। ਤੇ ਤੁਸੀਂ ਦੇਖ ਸਕਦੇ ਹੋ ਜੜ ਆ ਜਿਹੜੀ ਬਹੁਤ ਵਧੀਆ ਇਹਦੇ ਤੇ ਤਿਆਰ ਹੋਈ ਆ। ਤੇ ਇਹਨੂੰ ਹੁਣ ਆਪਾਂ ਨੇ ਕੱਟ ਕੇ ਬੂਟਾ ਜਿਹੜਾ ਉੱਧਰ ਬਾਹਰ ਆਪਣੇ ਫਾਰਮ ਦੇ ਵਿੱਚ ਆਪਾਂ ਨੇ ਇਹਨੂੰ ਟਰਾਂਸਪਲਾਂਟ ਕਰਨਾ ਹੈ ਤੇ ਦਿਖਾਉਂਦੇ ਆ ਤੁਹਾਨੂੰ। ਹਾਂਜੀ, ਆਹ ਲੈ ਲਿਆ ਜੀ ਆਪਾਂ ਨੇ ਕਟਰ। ਕਟਰ ਇੱਦਾਂ ਦਾ ਲੈਣਾ ਵੀ ਇਹਨੂੰ ਸੈਨੀਟਾਈਜ਼ ਕਰ ਲੈਣਾ ਪਹਿਲਾਂ ਤੇ ਫਿਰ ਤੁਸੀਂ ਕਟਰ ਯੂਜ਼ ਕਰਨਾ। ਤੇ ਆਹ ਦੇਖੋ ਜੀ, ਆਪਾਂ ਨੇ ਇਸ ਜਗ੍ਹਾ ਤੋਂ ਜਿਹੜਾ ਇਹ ਕੱਟ ਕਰ ਲੈਣਾ, ਇਸ ਜਗ੍ਹਾ ਤੋਂ ਕੱਟ ਕਰ ਲੈਣਾ। ਆਹ ਦੇਖੋ ਜੀ, ਆਪਣੇ ਆਹ ਕੱਟ ਕਰ ਲਿਆ ਤੇ ਐਦਾਂ ਇਹ ਜਿਹੜਾ ਬੂਟਾ ਹੈ ਤਿਆਰ ਹੋਊਗਾ। ਇਹ ਆਹ ਉੱਤੇ ਬੂਟਾ ਹੈ, ਦੇਖੋ ਫਲ ਆਇਆ ਹੋਇਆ ਬੂਟੇ ਨੂੰ, ਟਾਹਣੀ ਨੂੰ ਫਲ ਆਇਆ ਹੋਇਆ ਸੀ। ਤੇ ਆਹ ਜਿਹੜਾ ਮੇਨ ਦੇਖੋ ਜੜ੍ਹਾਂ ਜਿਹੜੀਆਂ ਉਹ ਤਿਆਰ ਹੋ ਗਈਆਂ, ਦੇਖ ਸਕਦੇ ਆ ਤੁਸੀਂ। ਤੇ ਹੁਣ ਤੁਹਾਨੂੰ ਇਹ ਖੋਲ੍ਹ ਕੇ ਦਿਖਾਵਾਂਗੇ ਆਪਾਂ ਵੀ ਇਹਦੇ 'ਚ ਆਪਾਂ ਨੇ ਦੇਖਣਾ ਵੀ ਜੜ ਆ ਜਿਹੜੀ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਵਧੀਆ ਜਿਹੜੀ ਜੜ ਆ ਉਹ ਤਿਆਰ ਹੋਈ ਆ।
ਦੇਖ ਸਕਦੇ ਹਾਂ ਆਪਾਂ ਟੇਪ ਵਗੈਰਾ ਪੂਰੀ ਚੰਗੀ ਤਰ੍ਹਾਂ ਲਪੇਟ ਕੇ ਤੇ ਜਿਹੜੀ ਇਹ ਜਿਹੜੀ ਏਅਰ ਲੇਅਰਿੰਗ ਕੀਤੀ ਸੀ, ਬਹੁਤ ਹੀ ਵਧੀਆ ਤਰੀਕੇ ਨਾਲ ਏਅਰ ਲੇਅਰਿੰਗ ਕਰੀ ਸੀ ਆਪਾਂ ਨੇ। ਟਾਈਮ ਲੱਤਾ ਸੀਗਾ ਪੂਰਾ, ਕਾਹਲੀ ਨਹੀਂ ਸੀ ਕੀਤੀ ਤੇ ਉਹਦਾ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲਿਆ। ਇੱਦਾਂ ਆਪਾਂ ਬੂਟੇ ਤਿਆਰ ਕਰ ਸਕਦੇ ਹਾਂ, ਕੋਈ ਵੀ ਬੂਟਾ ਆਪਾਂ ਤਿਆਰ ਕਰ ਸਕਦੇ ਹਾਂ। ਦੇਖ ਸਕਦੇ ਹਾਂ ਤੁਸੀਂ। ਤੇ ਹੁਣ ਦਿਖਾਉਂਦੇ ਹਾਂ ਇਹਦੀਆਂ ਜੜ੍ਹਾਂ ਕਿੰਨੀਆਂ ਵਧੀਆ ਦੇਖੋ ਜਿਹੜੀਆਂ ਤਿਆਰ ਹੋਈਆਂ। ਤੇ ਆਪਾਂ ਖੋਲ੍ਹ ਰਹੇ ਹਾਂ ਜੀ ਇਹਨੂੰ। ਆਹ ਦੇਖੋ, ਇਹਦੇ 'ਚ ਆਪਾਂ ਨੇ ਇੱਦਾਂ ਕੱਟ ਪਾਇਆ ਸੀਗਾ ਗਲਾਸ ਦੇ ਵਿੱਚ ਕਿ ਜੇ ਬਾਅਦ 'ਚੋਂ ਆਪਾਂ ਨੇ ਜਿਹੜਾ ਕੱਢਣਾ ਇਹਨੂੰ ਤਾਂ ਆਪਾਂ ਨੂੰ ਸੌਖਾ ਨਿਕਲ ਜੇ। ਆਹ ਦੇਖੋ, ਕੱਟ ਪਾਇਆ ਸੀ, ਇਹ ਤੁਸੀਂ ਦੇਖ ਸਕਦੇ ਹੋ। ਦੇਖੋ ਦੇਖੋ ਜੀ, ਜੜ੍ਹਾਂ ਦੇਖੋ ਪੂਰੀਆਂ ਐਨ ਵਧੀਆ ਜੜ੍ਹਾਂ ਜਿਹੜੀਆਂ ਉਹ ਤਿਆਰ ਹੋਈਆਂ। ਇੱਕ ਬਹੁਤ ਹੀ ਸੋਹਣਾ ਬੂਟਾ ਜਿਹੜਾ ਆਪਾਂ ਨੂੰ ਤਿਆਰ ਮਿਲਿਆ ਇਹਦੇ ਨਾਲ, ਏਅਰ ਲੇਅਰਿੰਗ ਨਾਲ। ਤੇ ਇਹ ਜਿਹੜਾ ਮਟੀਰੀਅਲ ਸੀਗਾ ਇਹ ਵੀ ਬਹੁਤ ਵਧੀਆ ਤਿਆਰ ਕੀਤਾ ਸੀ ਆਪਾਂ ਨੇ, ਤਾਂਹੀਓ ਇੰਨਾ ਇੰਨੀਆਂ ਵਧੀਆ ਜੜ੍ਹਾਂ ਜਿਹੜੀਆਂ ਉਹ ਤਿਆਰ ਹੋਈਆਂ। ਦੇਖ ਸਕਦੇ ਆ ਤੁਸੀਂ। ਆਹ ਲਓ ਜੀ, ਇੱਦਾਂ ਆਪਾਂ ਨੇ ਇਹ ਬੂਟਾ ਜਿਹੜਾ ਲਾਉਣਾ ਹੈ ਤੇ ਬੂਟਾ ਹੰਡਰਡ ਪਰਸੈਂਟ ਸਕਸੈਸ ਦੇ ਵਿੱਚ ਜਾਊਗਾ ਤੇ ਸੁੱਕਣ ਦਾ ਕੋਈ ਚਾਂਸ ਨਹੀਂ, ਕਿਉਂਕਿ ਜੜ੍ਹਾਂ ਦੇਖੋ ਬਹੁਤ ਹੀ ਵਧੀਆ ਜੜ੍ਹਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਜਿਹੜੀ ਆ ਜੜ ਆ ਉਹ ਤਿਆਰ ਹੋਈ ਆ। ਦੇਖ ਰਹੇ ਹੋ ਤੁਸੀਂ, ਚੰਗੀਆਂ ਜੜ੍ਹਾਂ ਤਿਆਰ ਹੋਈਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਨਾਲ ਦੀ ਨਾਲ। ਤੇ ਪਹਿਲਾਂ ਮੈਂ ਵੀਡੀਓ ਵੀ ਪਾਈ ਵੀ ਆ, ਨਾਲ ਟੈਗ ਕੀਤੀ ਆ ਕਿ ਕਿੱਦਾਂ ਆਪਾਂ ਨੇ ਜਿਹੜੀ ਏਅਰ ਲੇਅਰਿੰਗ ਆਪਾਂ ਆਪਣੇ ਘਰ ਹੀ ਆਪਣੇ ਬੂਟੇ ਤਿਆਰ ਕਰ ਸਕਦੇ ਆ। ਤੇ ਇਹਨੂੰ ਆਪਾਂ ਹੁਣ ਟਰਾਂਸਪਲਾਂਟ ਕਰਾਂਗੇ ਤੇ ਤੁਹਾਨੂੰ ਦਿਖਾਉਨੇ ਆ। ਇਹ ਆਪਾਂ ਜੀ ਹੁਣ ਜਿਹੜਾ ਬੂਟਾ ਤਿਆਰ ਕਰਿਆ ਸੀ ਉਹ ਲਾਵਾਂਗੇ ਇੱਥੇ। ਤੇ ਖਾਦ ਵਗੈਰਾ ਤਾਂ ਆਪਣੀ ਵਾਧੂ ਪਈ ਹੋਈ ਆ, ਤੇ ਫਿਲਹਾਲ ਆਪਾਂ ਲਾ ਦੇਵਾਂਗੇ ਤੇ ਬਾਅਦ ਚੋਂ ਆਪਾਂ ਪਾਵਾਂਗੇ ਖਾਦ ਵਗੈਰਾ ਇਹਦੇ 'ਚ। ਫਿਲਹਾਲ ਆਪਾਂ ਇਹਨੂੰ ਲਾਉਣ ਲੱਗੇ ਆ। ਏਅਰ ਲੇਅਰਿੰਗ ਨਾਲ ਇਹ ਹੁੰਦਾ ਜੀ ਵੀ ਜਿਹੜਾ ਤੁਸੀਂ ਫਲ ਲੈ ਰਹੇ ਹੋ ਬੂਟੇ ਤੋਂ, ਸੇਮ ਉਹੀ ਫਲ ਤੁਹਾਨੂੰ ਆ ਜਿਹੜਾ ਉਹ ਮਿਲੂਗਾ।
ਇਹ ਆ ਜੀ ਏਅਰ ਲੇਅਰਿੰਗ, ਤੇ ਇਹਨੂੰ ਆਪਾਂ ਹੁਣ ਲੱਗੇ ਆ ਲਾਉਣ। ਤੇ ਲਓ ਜੀ, ਦੇਖ ਸਕਦੇ ਆ ਤੁਸੀਂ, ਆਹ ਲੱਗੇ ਆ ਜੀ ਲਾਉਣ ਆਪਾਂ। ਬਾਰਾਂ ਮਾਸੀ ਨਿੰਬੂ ਆ, ਤੇ ਆਪਾਂ ਨੇ ਹੋਰ ਬੂਟੇ ਵੀ ਇਹਦੇ ਨਾਲ ਦੇ ਕਰੇ ਆ ਤਿਆਰ, ਤੇ ਆਪਾਂ ਸੇਲ ਵੀ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਦੇਖ ਸਕਦੇ ਆ ਤੁਸੀਂ, ਬੂਟਾ ਹੋ ਗਿਆ ਆਪਣਾ ਰੈਡੀ ਤੇ ਲਾ ਦਿੱਤਾ। ਐਦਾਂ ਹੀ ਮੈਂ ਹੋਰ ਕਾਫੀ ਬੂਟੇ ਆ ਜਿਹੜੇ ਉਹ ਏਅਰ ਲੇਅਰਿੰਗ ਨਾਲ ਕਰਕੇ ਤਿਆਰ ਆਪਾਂ ਲਾਈ ਦੇ ਆ। ਲਓ ਜੀ, ਬੂਟਾ ਲੱਗ ਗਿਆ ਤੇ ਮੀਂਹ ਅੱਜ ਪਿਆ ਹੋਇਆ, ਮਿੱਟੀ ਗਿੱਲੀ ਆ। ਪਾਣੀ ਆਪਾਂ ਇੱਕ ਅੱਧੇ ਦਿਨ ਤੱਕ ਦਵਾਂਗੇ ਇਹਨੂੰ ਹੁਣ। ਠੀਕ ਆ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਐਦਾਂ ਦੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗੇ। ਧੰਨਵਾਦ ਜੀ ਤੁਹਾਡਾ।